ਮੈਰੀਟੋਰੀਅਸ ਟੀਚਰ ਯੂਨੀਅਨ punjab ਦੀ ਪਟਿਆਲਾ ਇਕਾਈ ਦੇ ਵੱਲੋਂ ਸਕੂਲ ਸਮੇਂ ਤੋਂ ਬਾਅਦ ਵਿੱਚ ਮੈਰੀਟੋਰੀਅਸ ਸਕੂਲ ਪਟਿਆਲਾ ਦੇ ਮੁੱਖ ਗੇਟ ਤੇ punjab ਸਰਕਾਰ ਦੇ ਝੂਠੇ ਲਾਰਿਆਂ ਦੀ ਪੰਡ ਦੇ ਲਈ ਫੂਕ ਮੁਜ਼ਾਹਰਾ ਕੀਤਾ ਗਿਆ। ਵਰਣਨਯੋਗ ਹੈ ਕਿ punjab ਸਰਕਾਰ ਸਬ ਕੈਬਨਿਟ ਕਮੇਟੀ ਦੀ ਮੀਟਿੰਗ ਨੂੰ ਹੋਰ ਅੱਗੇ ਪਾ ਰਹੀ ਹੈ। ਮੈਰੀਟੋਰੀਅਸ ਟੀਚਰ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਕਹਿਣਾ ਹੈ ਪਟਿਆਲਾ ਇਕਾਈ ਦੀ ਸੀਨੀਅਰ ਆਗੂ ਸ਼੍ਰੀਮਤੀ ਵਮਨੀਤ ਕੌਰ ਦਾ। ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਹੋਰ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਅਸੀਂ ਮੈਰੀਟੋਰੀਅਸ ਸਕੂਲ ਪਟਿਆਲਾ ਦੇ ਟੀਚਰਸ ਹਾਂ ਜੀ, ਲੈਕਚਰਰਸ, DP, computer teacher. ਸੋ ਮੈਰੀਟੋਰੀਅਸ ਸਕੂਲ ਦੇ ਟੀਚਰ ਹਾਂ। ਸੋ ਸਾਨੂੰ ਪਿਛਲੇ 11 ਸਾਲ ਤੋਂ ਅਸੀਂ ਸਰਕਾਰ ਦਾ ਜਿਹੜਾ ਹੈਗਾ ਵਿਤਕਰਾ ਜਿਹੜਾ ਉਹਨੂੰ ਸਹਿਨ ਕਰ ਰਹੇ ਹਾਂ ਔਰ ਉਹਦੇ ਅਗੇਂਸਟ ਅਸੀਂ ਅੱਜ ਪ੍ਰੋਟੈਸਟ ਕੀਤਾ ਹੈ। ਸਿੱਖਿਆ ਮੰਤਰੀ, ਵਿੱਤ ਮੰਤਰੀ ਔਰ ਮੁੱਖ ਮੰਤਰੀ ਤੋਂ ਲਗਾਤਾਰ ਸਾਨੂੰ ਇਹ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਸਾਡੀਆਂ ਸੇਵਾਵਾਂ ਜਲਦੀ ਰੈਗੂਲਰ ਕੀਤੀਆਂ ਜਾਣਗੀਆਂ, ਪਰ ਇਹਦੇ ਵਿੱਚ ਹਾਲੇ ਤੱਕ ਕੋਈ ਐਕਸ਼ਨ ਨਹੀਂ ਹੋ ਰਿਹਾ। ਅਸੀਂ ਉਹਨਾਂ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਹਾਂ। ਲਾਰੇ ਲਾਉਂਦਿਆਂ ਹੋਇਆਂ 3 ਸਾਲ ਨਿਕਲ ਚੁੱਕੇ ਨੇ ਉਹਨਾਂ ਦੀ ਟਰਮ ਦੇ ਉੱਤੇ ਔਰ ਅੱਜ ਅਸੀਂ ਇੱਥੇ ਉਹਨਾਂ ਦੇ ਲਾਰਿਆਂ ਦੀ ਜਿਹੜੀ ਪੰਡ ਹੈ, ਜਿਹੜੀ ਬਹੁਤ ਭਾਰੀ ਹੋ ਚੁੱਕੀ ਸੀ, ਹੁਣ ਅਸੀਂ ਉਹਨੂੰ ਅੱਗ ਲਾਈ ਹੈ। ਔਰ ਵਿੱਤ ਮੰਤਰੀ ਜੀ ਨਾਲ ਮੀਟਿੰਗ ਹੈ ਸਾਡੀ ਕੱਲ ਦੀ। ਜੇ ਸਾਡਾ ਮੀਟਿੰਗ ਵਿੱਚ ਕੋਈ ਹੱਲ ਨਹੀਂ ਨਿਕਲਿਆ ਤਾਂ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਸਾਡੀ ਇੱਕੋ ਇੱਕ ਮੰਗ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ। 2018 ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਸਾਡੇ ਨਾਮ ਦਾ, ਉਸ ਨੂੰ ਤੁਰੰਤ ਲਾਗੂ ਕੀਤਾ ਜਾਵੇ ਔਰ ਸਾਡੀਆਂ ਸੇਵਾਵਾਂ ਨੂੰ ਰੈਗੂਲਰ ਕੀਤਾ ਜਾਵੇ। ਬਹੁਤ ਹੀ ਮਿਹਨਤੀ ਅਧਿਆਪਕ ਸਾਰੇ ਇੱਥੇ ਜਿਹੜੇ ਨੇ ਕੰਮ ਕਰ ਰਹੇ ਨੇ। ਪਲੱਸ 2 ਦੇ ਰਿਜ਼ਲਟ, ਜੇਈ ਔਰ ਨੀਟ ਦੀ ਤਿਆਰੀ ਵਾਸਤੇ ਅਣਥੱਕ ਮਿਹਨਤ ਇਹ ਸਾਰੇ ਟੀਚਰਸ ਜਿਹੜੇ ਕਰਦੇ ਨੇ ਔਰ ਇਹਨਾਂ ਦੀ ਇੱਕੋ ਇੱਕ ਮੰਗ ਕਿ ਸਾਨੂੰ ਸਿੱਖਿਆ ਵਿਭਾਗ ਵਿੱਚ ਜਲਦੀ ਤੋਂ ਜਲਦੀ ਰੈਗੂਲਰ ਕੀਤਾ ਜਾਵੇ।
punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੈਰੀਟੋਰੀਅਸ ਸੁਸਾਇਟੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੈਰੀਟੋਰੀਅਸ ਸੁਸਾਇਟੀ ਭੰਗ ਕਰੋ,
ਭੰਗ ਕਰੋ, ਭੰਗ ਕਰੋ।
ਮੈਰੀਟੋਰੀਅਸ ਟੀਚਰ ਨੂੰ ਰੈਗੂਲਰ ਕਰੋ,
ਰੈਗੂਲਰ ਕਰੋ, ਰੈਗੂਲਰ ਕਰੋ।
punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
punjab ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
Aone punjabi tv ਲਈ ਪਟਿਆਲਾ ਤੋਂ ਪਟਵਾਰੀ ਦੀ ਖਾਸ ਰਿਪੋਰਟ। ਮੈਰੀਟੋਰੀਅਸ ਟੀਚਰ ਯੂਨੀਅਨ punjab ਦੀ ਪਟਿਆਲਾ ਇਕਾਈ ਦੇ ਵੱਲੋਂ ਸਕੂਲ ਸਮੇਂ ਤੋਂ ਬਾਅਦ ਵਿੱਚ ਮੈਰੀਟੋਰੀਅਸ ਸਕੂਲ ਪਟਿਆਲਾ ਦੇ ਮੁੱਖ ਗੇਟ ਤੇ punjab ਸਰਕਾਰ ਦੇ ਝੂਠੇ ਲਾਰਿਆਂ ਦੀ ਪੰਡ ਦੇ ਲਈ ਫੂਕ ਮੁਜ਼ਾਹਰਾ ਕੀਤਾ ਗਿਆ। ਵਰਣਨਯੋਗ ਹੈ ਕਿ punjab ਸਰਕਾਰ ਸਬ ਕੈਬਨਿਟ ਕਮੇਟੀ ਦੀ ਮੀਟਿੰਗ ਨੂੰ ਹੋਰ ਅੱਗੇ ਪਾ ਰਹੀ ਹੈ। ਮੈਰੀਟੋਰੀਅਸ ਟੀਚਰ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਕਹਿਣਾ ਹੈ ਪਟਿਆਲਾ ਇਕਾਈ ਦੀ ਸੀਨੀਅਰ ਆਗੂ ਸ਼੍ਰੀਮਤੀ ਵਮਨੀਤ ਕੌਰ ਦਾ। ਇਸ ਮੌਕੇ ਤੇ ਉਹਨਾਂ ਨੇ ਕੀ ਕੁਝ ਹੋਰ ਕਿਹਾ, ਤੁਸੀਂ ਆਪ ਹੀ ਦੇਖੋ ਤੇ ਸੁਣੋ।
ਅਸੀਂ ਮੈਰੀਟੋਰੀਅਸ ਸਕੂਲ ਪਟਿਆਲਾ ਦੇ ਟੀਚਰਸ ਹਾਂ ਜੀ, ਲੈਕਚਰਰਸ, DP, computer teacher. So ਮੈਰੀਟੋਰੀਅਸ school ਦੇ ਟੀਚਰ ਹਾਂ। ਸੋ ਸਾਨੂੰ ਪਿਛਲੇ 11 ਸਾਲ ਤੋਂ ਅਸੀਂ ਸਰਕਾਰ ਦਾ ਜਿਹੜਾ ਹੈਗਾ ਵਿਤਕਰਾ ਜਿਹੜਾ ਉਹਨੂੰ ਸਹਿਨ ਕਰ ਰਹੇ ਹਾਂ ਔਰ ਉਹਦੇ ਅਗੇਂਸਟ ਅਸੀਂ ਅੱਜ ਪ੍ਰੋਟੈਸਟ ਕੀਤਾ ਹੈ। ਸਿੱਖਿਆ ਮੰਤਰੀ, ਵਿੱਤ ਮੰਤਰੀ ਔਰ ਮੁੱਖ ਮੰਤਰੀ ਤੋਂ ਲਗਾਤਾਰ ਸਾਨੂੰ ਇਹ ਆਸ਼ਵਾਸਨ ਦਿੱਤਾ ਜਾ ਰਿਹਾ ਕਿ ਸਾਡੀਆਂ ਸੇਵਾਵਾਂ ਜਲਦੀ ਰੈਗੂਲਰ ਕੀਤੀਆਂ ਜਾਣਗੀਆਂ, ਪਰ ਇਹਦੇ ਵਿੱਚ ਹਾਲੇ ਤੱਕ ਕੋਈ ਐਕਸ਼ਨ ਨਹੀਂ ਹੋ ਰਿਹਾ। ਅਸੀਂ ਉਹਨਾਂ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਹਾਂ। ਲਾਰੇ ਲਾਉਂਦਿਆਂ ਹੋਇਆਂ 3 ਸਾਲ ਨਿਕਲ ਚੁੱਕੇ ਨੇ ਉਹਨਾਂ ਦੀ ਟਰਮ ਦੇ ਉੱਤੇ ਔਰ ਅੱਜ ਅਸੀਂ ਇੱਥੇ ਉਹਨਾਂ ਦੇ ਲਾਰਿਆਂ ਦੀ ਜਿਹੜੀ ਪੰਡ ਹੈ, ਜਿਹੜੀ ਬਹੁਤ ਭਾਰੀ ਹੋ ਚੁੱਕੀ ਸੀ, ਹੁਣ ਅਸੀਂ ਉਹਨੂੰ ਅੱਗ ਲਾਈ ਹੈ। ਔਰ ਵਿੱਤ ਮੰਤਰੀ ਜੀ ਨਾਲ ਮੀਟਿੰਗ ਹੈ ਸਾਡੀ ਕੱਲ ਦੀ। ਜੇ ਸਾਡਾ ਮੀਟਿੰਗ ਵਿੱਚ ਕੋਈ ਹੱਲ ਨਹੀਂ ਨਿਕਲਿਆ ਤਾਂ ਅਸੀਂ ਆਪਣੇ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ। ਸਾਡੀ ਇੱਕੋ ਇੱਕ ਮੰਗ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ। 2018 ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਸਾਡੇ ਨਾਮ ਦਾ, ਉਸ ਨੂੰ ਤੁਰੰਤ ਲਾਗੂ ਕੀਤਾ ਜਾਵੇ ਔਰ ਸਾਡੀਆਂ ਸੇਵਾਵਾਂ ਨੂੰ ਰੈਗੂਲਰ ਕੀਤਾ ਜਾਵੇ। ਬਹੁਤ ਹੀ ਮਿਹਨਤੀ ਅਧਿਆਪਕ ਸਾਰੇ ਇੱਥੇ ਜਿਹੜੇ ਨੇ ਕੰਮ ਕਰ ਰਹੇ ਨੇ। ਪਲੱਸ 2 ਦੇ ਰਿਜ਼ਲਟ, ਜੇਈ ਔਰ ਨੀਟ ਦੀ ਤਿਆਰੀ ਵਾਸਤੇ ਅਣਥੱਕ ਮਿਹਨਤ ਇਹ ਸਾਰੇ ਟੀਚਰਸ ਜਿਹੜੇ ਕਰਦੇ ਨੇ ਔਰ ਇਹਨਾਂ ਦੀ ਇੱਕੋ ਇੱਕ ਮੰਗ ਕਿ ਸਾਨੂੰ ਸਿੱਖਿਆ ਵਿਭਾਗ ਵਿੱਚ ਜਲਦੀ ਤੋਂ ਜਲਦੀ ਰੈਗੂਲਰ ਕੀਤਾ ਜਾਵੇ।
ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੈਰੀਟੋਰੀਅਸ ਸੁਸਾਇਟੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੈਰੀਟੋਰੀਅਸ ਸੁਸਾਇਟੀ ਭੰਗ ਕਰੋ। ਭੰਗ ਕਰੋ, ਭੰਗ ਕਰੋ। ਮੈਰੀਟੋਰੀਅਸ ਟੀਚਰ ਨੂੰ ਰੈਗੂਲਰ ਕਰੋ। ਰੈਗੂਲਰ ਕਰੋ, ਰੈਗੂਲਰ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
Aone punjabi tv ਲਈ ਪਟਿਆਲਾ ਤੋਂ ਪਟਵਾਰੀ ਦੀ ਖਾਸ ਰਿਪੋਰਟ।